ਅੱਜ ਆਪ ਸਭ ਨਾਲ ਇੱਕ ਛੋਟੀ ਜਿਹੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਕਿ Twitter ਦੇ ਉੱਤੇ ਖਾਤਾ ਕਿਵੇਂ ਬਣਾਇਆ ਜਾਂਦਾ ਤੇ ਹੋਰ ਛੋਟੀਆਂ ਜਿਹੀਆਂ ਗੱਲਾਂ। ਸੋ ਸਭ ਤੋਂ ਪਹਿਲਾਂ ਤੁਸੀਂ ਗੂਗਲ 'ਚ Twitter ਸਰਚ ਕਰਨਾ, ਉਸ ਤੋਂ ਬਾਅਦ ਇਹ Twitter ਦੀ ਵੈਬਸਾਈਟ ਹੈ। ਜੇ ਤੁਸੀਂ ਅਕਾਊਂਟ ਕ੍ਰੀਏਟ ਕਰਨਾ ਤਾਂ ਸਭ ਤੋਂ ਪਹਿਲਾਂ ਤੁਸੀਂ ਸਾਈਨ ਅਪ ਤੇ ਜਾਓਗੇ, ਇੱਥੇ ਆਪਣਾ ਨਾਮ ਭਰੋਗੇ, ਉਸ ਤੋਂ ਬਾਅਦ ਤੁਸੀਂ ਆਪਣਾ ਫੋਨ ਨੰਬਰ ਭਰ ਕੇ ਵੀ ਜਿਹੜਾ ਸਾਈਨ ਅਪ ਆ ਉਹ ਕਰ ਸਕਦੇ ਹੋ ਤੇ ਫਿਰ ਤੁਹਾਡੀ ਡੇਟ ਆਫ ਬਰਥ। ਜੇਕਰ ਤੁਸੀਂ ਈਮੇਲ ਵਰਤਣੀ ਚਾਹੋ ਤਾਂ ਉਹ ਵੀ ਵਰਤ ਸਕਦੇ ਹੋ। ਜਦੋਂ ਤੁਸੀਂ ਆਪਣਾ ਫੋਨ ਨੰਬਰ ਜਾਂ ਈਮੇਲ ਭਰੋਗੇ, ਉਸ ਤੋਂ ਬਾਅਦ ਤੁਹਾਨੂੰ ਇੱਕ ਵੈਰੀਫਿਕੇਸ਼ਨ ਕੋਡ ਆਊਗਾ। ਉਸ ਤੋਂ ਬਾਅਦ ਉਹ ਵੈਰੀਫਿਕੇਸ਼ਨ ਕੋਡ ਜੋ ਤੁਸੀਂ ਵਾਪਸ ਇੱਥੇ ਭਰੋਗੇ ਤਾਂ ਤੁਹਾਡਾ ਜਿਹੜਾ ਅਕਾਊਂਟ ਹੈ ਉਹ ਚੱਲ ਪਵੇਗਾ। ਸੋ ਜਦੋਂ ਤੁਸੀਂ ਆਪਣਾ ਅਕਾਊਂਟ ਲੌਗਇਨ ਕਰੋਗੇ ਤਾਂ ਮੈਂ ਵੈਬ ਤੋਂ ਕੰਪਿਊਟਰ ਦੇ ਉੱਤੇ ਲੌਗਇਨ ਕੀਤਾ ਹੋਇਆ ਤਾਂ ਤੁਹਾਨੂੰ ਕੁਝ ਇਸ ਪ੍ਰਕਾਰ ਦੀ ਸਕਰੀਨ ਦਿਖਾਈ ਦੇਊਗੀ। Twitter ਕੀ ਹੈ? Twitter ਵੀ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਹੈ, ਜਿਵੇਂ ਫੇਸਬੁੱਕ ਹੈ ਤੇ ਇੰਸਟਾਗ੍ਰਾਮ ਹੈ, ਹਨਾ। ਪਰ ਇੱਥੇ ਜਿਹੜੀਆਂ ਚੀਜ਼ਾਂ ਨੋਟ ਕਰਨ ਵਾਲੀਆਂ ਨੇ ਉਹ ਹੈਗੀਆਂ ਨੇ ਕਿ ਇੱਥੇ ਜਦੋਂ ਤੁਸੀਂ ਸਟੇਟਸ ਪਾਉਂਦੇ ਹੋ, ਜਿਹਨੂੰ ਆਪਾਂ ਸਟੇਟਸ ਕਹਿੰਦੇ ਹਾਂ, ਟਵੀਟ ਹੋ ਜਾਂਦਾ, ਉਹਦੇ ਵਿੱਚ ਤੁਸੀਂ ਦੋ ਸੌ ਅੱਸੀ ਤੋਂ ਵੱਧ ਅੱਖਰ ਨਹੀਂ ਵਰਤ ਸਕਦੇ। ਤੁਸੀਂ ਨਾਲ ਫੋਟੋਆਂ, ਵੀਡੀਓ ਜਾਂ ਕੋਈ ਵੀ ਲਿੰਕ ਸ਼ੇਅਰ ਕਰ ਸਕਦੇ ਹੋ, ਪਰ ਲਿਖਣ ਵੇਲੇ ਤੁਸੀਂ ਦੋ ਸੌ ਅੱਸੀ ਅੱਖਰਾਂ ਤੋਂ ਵੱਧ ਨਹੀਂ ਲਿਖ ਸਕਦੇ, ਜਿਹੜੀ ਇੰਪੋਰਟੈਂਟ ਚੀਜ਼ ਆ। ਦੂਸਰੀ ਚੀਜ਼ ਆ ਕਿ ਇੱਥੇ ਜਿਹੜੇ ਹੈਸ਼ਟੈਗ ਹੁੰਦੇ ਆ ਨਾ, ਹੁਣ ਹੈਸ਼ਟੈਗ ਜਿਹੜੇ ਕੁਛ ਇਸ ਪ੍ਰਕਾਰ ਹੁੰਦੇ ਨੇ, ਉਹ ਟ੍ਰੈਂਡਿੰਗ 'ਚ ਚੱਲਦੇ ਨੇ। ਜਿਵੇਂ ਹੁਣ ਤੁਸੀਂ ਮੇਰੇ ਸੱਜੇ ਹੱਥ ਇੱਥੇ ਦੇਖ ਰਹੇ ਹੋ, ਪੰਜਾਬ ਇਸ ਟਾਈਮ ਟ੍ਰੈਂਡਿੰਗ 'ਚ ਚੱਲ ਰਿਹਾ ਕੈਨੇਡਾ ਦੇ ਵਿੱਚ, ਛਿਆਹਠ ਪੁਆਇੰਟ ਅੱਠ ਹਜ਼ਾਰ ਟਵੀਟ ਹੋ ਚੁੱਕੇ ਨੇ। ਇਸ ਤੋਂ ਬਾਅਦ ਬ੍ਰੇਕਿੰਗ ਬੈਡ ਆ, ਬਹੁਤ ਪਿੱਛੇ ਹੈ। ਸੋ ਜਦੋਂ ਵੀ ਆਪਾਂ ਟਵੀਟ ਕਰਨਾ ਉਹ ਆਪਾਂ ਇੱਥੇ ਲਿਖਣਾ, ਠੀਕ ਹੈ ਜੀ। ਛੋਟੀਆਂ ਜਿਹੀਆਂ ਚੀਜ਼ਾਂ, ਇੱਕ ਕਦੇ ਵੀ ਬਾਕੀ ਪਲੇਟਫਾਰਮ ਵਾਂਗੂ ਟਵੀਟ ਜਦੋਂ ਵੀ ਤੁਸੀਂ ਕਰਨਾ ਉਹਨੂੰ ਕਾਪੀ ਪੇਸਟ ਨਾ ਕਰੋ, ਕਿਉਂਕਿ ਫਿਰ ਉਹ ਇੱਕ ਹੀ ਟਵੀਟ ਗਿਣਿਆ ਜਾਂਦਾ ਸਿਸਟਮ ਤੋਂ। ਸੋ ਵੱਖਰੇ ਵੱਖਰੇ ਟਵੀਟ ਕਰੋ। ਕਿਸੇ ਹੋਰ ਦੀ ਪੋਸਟ ਨੂੰ ਤੁਸੀਂ ਰੀਟਵੀਟ ਜ਼ਰੂਰ ਕਰ ਸਕਦੇ ਹੋ। ਰੀਟਵੀਟ ਦੇ ਲਈ ਤੁਹਾਨੂੰ ਜੋ ਇਹ ਸਾਈਨ ਬਣਿਆ ਹੋਇਆ ਜਿਵੇਂ ਬਾਈ ਦੀ ਪੋਸਟ ਦੇ ਉੱਤੇ, ਜੇ ਹੁਣ ਮੈਂ ਇਹਨੂੰ ਰੀਟਵੀਟ ਕਰਨਾ ਹੋਵੇ ਤਾਂ ਮੈਂ ਇਹਨੂੰ ਰੀਟਵੀਟ ਕਰ ਸਕਦਾ, ਠੀਕ ਹੈ ਜੀ। ਜੇ ਮੈਂ ਕਮੈਂਟ ਕਰਨਾ ਹੋਵੇ ਇੱਥੋਂ ਕਰ ਸਕਦਾ, ਲਾਈਕ ਕਰਨਾ ਹੋਵੇ ਇੱਥੋਂ ਕਰ ਸਕਦਾ। ਸੋ ਜਿੰਨੀ ਇੱਥੇ ਸਟੇਟਸ ਜਾਂ ਟਵੀਟ ਦੀ ਮਹੱਤਤਾ, ਉਹਦੇ ਨਾਲ ਨਾਲ ਹੀ ਹੈਸ਼ਟੈਗਸ ਦੀ ਬਹੁਤ ਇੰਪੋਰਟੈਂਸ ਹੈ। ਸੋ ਅੱਜ ਦੀ ਘੜੀ ਜੇ ਆਪਾਂ ਫਾਰਮਰਸ ਦੀ, ਕਿਸਾਨਾਂ ਦੀ ਸਪੋਰਟ ਕਰ ਰਹੇ ਹਾਂ, ਤਾਂ ਜਿਵੇਂ ਟ੍ਰੈਂਡਿੰਗ ਦੇ ਵਿੱਚ ਜਿਹੜੇ ਹੈਸ਼ਟੈਗ ਚੱਲ ਰਹੇ ਨੇ ਉਹ ਹੈਗਾ farmers protest, farmers bill twenty twenty ਤੇ ਪ੍ਰੋਟੈਸਟ, ਹੈ ਨਾ। ਸੋ ਇਹਦੇ ਨਾਲ ਜਿਹੜੀ ਪੋਸਟ ਹੈ ਉਹ ਟ੍ਰੈਂਡਿੰਗ ਦੇ ਵਿੱਚ ਆਉਂਦੀ ਹੈ ਹੈਸ਼ਟੈਗ ਦੇ ਨਾਲ। ਸੋ ਐਵੇਂ ਤੁਸੀਂ ਹੋਰ ਵੀ ਹੈਸ਼ਟੈਗ ਆ ਜਿਹੜੇ ਯੂਜ਼ ਕਰ ਸਕਦੇ ਹੋ। ਇੱਕ ਹੋਰ ਛੋਟਾ ਜਿਹਾ ਨੁਕਤਾ ਕਿ ਕਦੇ ਵੀ ਜੇਕਰ ਮੰਨ ਲਓ ਤੁਸੀਂ ਕਿਸੇ ਮੀਡੀਆ ਚੈਨਲ ਨੂੰ ਜਾਂ ਕਿਸੇ ਖਾਸ ਬੰਦੇ ਨੂੰ ਤੁਸੀਂ ਗੱਲ ਕਹਿਣੀ ਹੋਵੇ ਤਾਂ ਕਦੇ ਵੀ ਟਵੀਟ ਆ ਨਾ ਜਿਹੜਾ, ਉਹਦਾ ਨਾਮ ਪਾ ਕੇ ਨਾਮ ਸ਼ੁਰੂ ਕਰੋ ਇਸ ਤਰੀਕੇ ਨਾਲ। ਪਹਿਲਾਂ ਜਾਂ ਤਾਂ ਤੁਸੀਂ ਪੀਰੀਅਡਸ ਪਾ ਦਿਓ ਜਾਂ ਤੁਸੀਂ ਕੁਛ ਵੀ ਲਿਖ ਦਿਓ, ਹਨਾ, ਪਲੀਜ਼ ਲਿਖਤਾ, ਹਾਈ ਲਿਖਤਾ, then ਉਸ ਤੋਂ ਬਾਅਦ ਫਿਰ ਐਟ the rate ਕਰਕੇ ਉਹਦਾ ਨਾਮ ਪਾਓ। ਅਦਰਵਾਈਜ਼ ਉਹ ਜਦੋਂ ਜਦੋਂ ਤੁਸੀਂ ਸਿੰਪਲੀ ਐਟ the rate ਤੋਂ ਸਟਾਰਟ ਕਰਦੇ ਹੋ ਤਾਂ ਟਵੀਟ ਜਿਹੜਾ Twitter ਦਾ ਜਿਹੜਾ ਸਿਸਟਮ ਆ, ਉਹ ਉਹਨੂੰ ਇਸ ਤਰੀਕੇ ਨਾਲ ਸਮਝ ਲੈਂਦਾ ਕਿ ਇਹ ਜਿਵੇਂ ਤੁਸੀਂ ਕਿਸੇ ਦੇ ਨਾਲ ਰਾਬਤਾ ਕਰ ਰਹੇ ਹੋ, ਨਾ ਕਿ ਤੁਸੀਂ ਇੱਕ ਵੱਖਰਾ ਟਵੀਟ ਕਰ ਰਹੇ ਹੋ। ਸੋ ਇਹ ਛੋਟੇ ਜਿਹੇ ਨੁਕਤੇ ਕਿਰਪਾ ਕਰਕੇ ਫੋਲੋ ਕਰੋ, ਵੱਧ ਤੋਂ ਵੱਧ Twitter ਵਰਤੋ, ਆਪਣੇ ਨਾਲਦਿਆਂ ਨੂੰ ਵੀ ਵਰਤਣ ਦੇ ਲਈ ਕਹੋ ਤੇ ਜਿਹੜੇ ਹੈਸ਼ਟੈਗਸ ਨੇ ਉਹ ਬੜੇ ਇੰਪੋਰਟੈਂਟ ਨੇ, ਉਹਨਾਂ ਨੂੰ ਆਪਾਂ ਟ੍ਰੈਂਡਿੰਗ ਦੇ ਵਿੱਚ ਰੱਖੀਏ। ਪੰਜਾਬ ਇਸ ਟਾਈਮ ਕੈਨੇਡਾ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਆ, ਉਹਨੂੰ ਆਪਾਂ ਇੰਡੀਆ 'ਚ ਵੀ ਤੇ ਹੋਰਨਾਂ ਮੁਲਕਾਂ ਦੇ ਵਿੱਚ ਵੀ ਟ੍ਰੈਂਡਿੰਗ ਦੇ ਵਿੱਚ ਰੱਖੀਏ। ਧੰਨਵਾਦ।